ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬੰਨਾਮੱਲ ਵਾਲਾ ਦੀ ਪਤਨੀ ਸੁਰਿੰਦਰ ਕੌਰ ਨੂੰ ਵੱਖ-ਵੱਖ ਆਗੂਆਂ ਵੱਲੋਂ ਭਾਵ ਭਿੰਨੀਆਂ ਸ਼ਰਧਾਂਜਲੀਆਂ ਭੇਂਟ। ਪਿਛਲੇ ਦਿਨੀਂ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬੰਨੇਮੱਲ ਦੀ ਧਰਮੀ ਪਤਨੀ ਦੀ ਬੇਵਕਤੀ ਮੌਤ ਹੋ ਗਈ ਸੀ। ਅੱਜ ਉਹਨਾਂ ਦੀ ਅੰਤਿਮ ਅਰਦਾਸ ਮੌਕੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਉਹਨਾਂ ਦੇ ਪਿੰਡ ਵਿਖੇ ਇੱਕ ਸ਼ਰਧਾਂਜਲੀ ਸਮਾਗਮ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਉਹਨਾਂ ਦੀ ਪਤਨੀ ਨੂੰ ਸ਼ਰਧਾਂਜਲੀ ਅਰਪਣ ਕੀਤੀ। ਇਸ ਦੌਰਾਨ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਨਿਰਭੈ ਸਿੰਘ ਢੁੱਡੀਕੇ ਅਤੇ ਰਾਜਿੰਦਰ ਸਿੰਘ ਦੀਪਵਾਲਾ ਨੇ ਕਿਹਾ ਕਿ ਜਿਸ ਬੀਜੇਪੀ ਸਰਕਾਰ ਨੇ 700 ਕਿਸਾਨਾਂ ਨੂੰ ਕਤਲ ਕੀਤਾ ਹੈ ਅਤੇ ਦੇਸ਼ ਦੀ ਏਕਤਾ ਅਤੇ ਅਖੰਡਤਾ ਲਈ ਜਿਸ ਤਰ੍ਹਾਂ ਇਹ ਸਰਕਾਰ ਖਤਰਾ ਬਣੀ ਹੋਈ ਹੈ, ਅਜਿਹੀ ਸਰਕਾਰ ਲੋਕਾਂ ਲਈ ਅਤੇ ਲੋਕ ਘੋਲਾਂ ਲਈ ਖਤਰਨਾਕ ਸਾਬਤ ਹੋ ਰਹੀ ਹੈ।
ਜਥੇਬੰਦੀ ਸਾਡੀ ਸਾਥੀ ਤਰਸੇਮ ਸਿੰਘ ਬੰਨੇਮੱਲ ਜੀ ਦੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ,
ਕਰਦੇ ਹਾਂ ਕਿ ਭਾਜਪਾ
ਉਹ ਤਿਆਰੀ ਕਰ ਰਹੀ ਸੀ। ਇੱਥੇ ਜਲੰਧਰ ਪ੍ਰਧਾਨ ਮੰਤਰੀ ਨੇ
ਨਿਰਮਲ ਸਿੰਘ ਸ਼ੇਰਪੁਰ ਸਦਾ, ਅਮਰਜੀਤ ਸਿੰਘ ਜਵਾਲਾਪੁਰ। ਇਸ ਮੌਕੇ ਸੀਪੀਆਈ ਐਮਐਲ ਦੇ ਸੀਨੀਅਰ ਆਗੂ ਅਜਮੇਰ ਸਿੰਘ ਸਮਰਾ ਨੇ ਵੀ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ ਅਤੇ ਇਸ ਮੌਕੇ ਪੈਨਸ਼ਨਰ ਯੂਨੀਅਨ ਦੇ ਮਾਸਟਰ ਗੁਰਦੀਪ ਸਿੰਘ, ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਆਗੂ ਬਲਵਿੰਦਰ ਸਿੰਘ, ਕੁਲਵਿੰਦਰ ਪੰਡਾਲ, ਜਗਜੀਤ ਔਜਲਾ ਨਡਾਲਾ, ਬਲਾਕ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਪੰਜਾਬ ਤੋਂ ਬਲਵਿੰਦਰ ਸਿੰਘ ਬਾਜਵਾ, ਰਸ਼ਪਾਲ ਸਿੰਘ, ਕੁਲਵੰਤ ਜੋਸਨ ਆਦਿ ਹਾਜ਼ਰ ਸਨ। ਕਪੂਰਥਲਾ ਤੋਂ KTV Punjab ਲਈ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਸਿੰਘ ਜੀ, ਜਿਹੜੇ ਪੈਨਸ਼ਨ ਐਕਸ਼ਨ ਦੇ ਜ਼ਿਲ੍ਹੇ ਦੇ ਸਕੱਤਰ, ਉਹਨਾਂ ਨੂੰ ਬੇਨਤੀ ਕਰਾਂਗਾ ਆਪਣੇ ਜ਼ਰੂਰੀ ਸ਼ਬਦਾਂ ਵਿੱਚ ਪੇਸ਼ ਕਰਨ ਮਾਸਟਰ ਗੁਰਦੀਪ ਸਿੰਘ ਜੀ।
ਐਸੇ ਸਮੇਂ ਜੀਵਨ ਸਾਥੀ ਦਾ ਵਿਛੜ ਜਾਣਾ ਸਿਰਫ ਉਸ ਪਰਿਵਾਰ ਨੂੰ ਘਾਟਾ ਨਹੀਂ ਹੈਗਾ, ਉਹ ਸਮੁੱਚੀ ਲਹਿਰ ਨੂੰ, ਉਸ ਲੜਾਈ ਨੂੰ ਇੱਕ ਵੱਡਾ ਧੱਕਾ ਹੁੰਦਾ ਹੈ।
ਸਤਿਕਾਰਯੋਗ ਸਾਥੀਓ, ਕਿਰਤੀ ਕਿਸਾਨ ਯੂਨੀਅਨ ਪੰਜਾਬ ਦੇ ਸਮੂਹ ਲੀਡਰਸ਼ਿਪ ਅਤੇ ਜਥੇਬੰਦੀ ਵੱਲੋਂ ਆਏ ਹੋਏ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੜੇ ਹੀ ਗਮਗੀਨ ਮਾਹੌਲ ਦੇ ਵਿੱਚ ਬੈਠੇ ਹਾਂ।
ਅੱਜ ਅਸੀਂ ਉਸ ਬਹਾਦਰ ਭੈਣ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ, ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਤਰਸੇਮ ਸਿੰਘ ਜੀ ਬੰਨੇਮੱਲ ਦੇ ਸੰਘਰਸ਼ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਯੋਗਦਾਨ ਪਾਇਆ। ਇਹ ਸਾਰੀਆਂ ਗੱਲਾਂ ਮੇਰੇ ਤੋਂ ਪਹਿਲਾਂ ਬਾਕੀ ਬੁਲਾਰਿਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ।
ਸ਼ਰਧਾਂਜਲੀ ਸਮਾਰੋਹ ਵਿੱਚ ਸਾਰੇ ਇਕੱਤਰ ਹੋਏ ਸਾਥੀਓ, ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਛ ਜੇ ਮੈਂ ਬੋਲਣਾ ਚਾਹਵਾਂ, ਕੋਈ ਗੱਲਾਂ ਇਹੋ ਜਿਹੀਆਂ ਕੋਈ ਰਹਿ ਨਹੀਂ ਗਈਆਂ ਜਿਹੜੀਆਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਇਹੋ ਜਿਹੇ ਇਸ ਸੰਬੰਧ ਵਿੱਚ ਨਹੀਂ ਕੀਤੀਆਂ। ਪਰ ਮੈਂ ਕਿ ਆਪਣੇ ਇਸ ਸੰਘਰਸ਼ ਭਰੇ ਜੀਵਨ ਦੇ ਵਿੱਚ, ਕਿਉਂਕਿ ਮੈਂ ਬਹੁਤ ਦਿਨਾਂ ਤੋਂ ਅਜੇ ਕਹਿ ਸਕਦੇ ਛੋਟੇ ਆ, ਪਰ ਇੰਨੇ ਕੁ ਹੀ ਸਫ਼ਰ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਦੇਖੀ ਆ ਕਿ ਇਹੋ ਜਿਹਾ ਕੋਈ ਸੰਘਰਸ਼, ਇਹੋ ਜਿਹਾ ਕੋਈ ਦਿਨ ਨਹੀਂ, ਕੋਈ ਇਲਾਕੇ ਦਾ ਹੋਵੇ, ਪੰਜਾਬ ਦਾ ਹੋਵੇ, ਜ਼ਿਲ੍ਹੇ ਦਾ ਹੋਵੇ, ਕਿ ਜਿੱਥੇ ਸਾਡੇ ਵੀਰ ਤਰਸੇਮ ਸਿੰਘ ਬੰਨੇਮੱਲ ਜੀ ਅਗਾਂਹ ਵੱਧ ਕੇ ਉਹ ਲੜਾਈ ਨੂੰ ਨਾ ਲੜਿਆ ਹੋਵੇ।
ਸੋਗ ਸਭਾ ਚ ਇਕੱਤਰ ਹੋਏ ਸਾਰੇ ਕਿਸਾਨ, ਮਜ਼ਦੂਰ, ਮਿਹਨਤਕਸ਼ ਲੋਕੋ, ਬੜੇ ਦੁੱਖ ਦੀ ਗੱਲ ਹੈ ਕਿ ਜਿਸ ਦਿਨ ਸਾਨੂੰ ਇਹ ਖਬਰ ਮਿਲੀ ਭੈਣ ਜੀ ਦੀ ਕਿ ਉਹ ਸਾਡੇ ਤੋਂ ਵਿਛੜ ਗਏ, ਉਸ ਦਿਨ ਜਥੇਬੰਦੀ ਸਾਡੀ ਸਾਥੀ ਤਰਸੇਮ ਸਿੰਘ ਬੰਨੇਮੱਲ ਜੀ ਦੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ, ਉਹ ਤਿਆਰੀ ਕਰ ਰਹੀ ਸੀ। ਇੱਥੇ ਜਲੰਧਰ ਪ੍ਰਧਾਨ ਮੰਤਰੀ ਨੇ ਆਉਣਾ ਸੀ ਔਰ ਉਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਰਾਤ ਨੂੰ ਜਿਹੜਾ ਆ ਉਹ ਵੱਖ-ਵੱਖ ਆਗੂਆਂ ਦੇ ਘਰਾਂ 'ਚ ਪੁਲਿਸ ਵੱਲੋਂ ਛਾਪੇਮਾਰੀ ਕਰਕੇ ਉਹਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਸੀ। ਤਾਂ ਸਾਡੇ ਸਾਥੀ ਬੰਨੇਮੱਲ ਜੀ, ਇਹਨਾਂ ਦੇ ਘਰ ਵੀ ਜਿਹੜੀ ਉਹ ਪੁਲਿਸ ਉਹ ਇਹਨਾਂ ਨੂੰ ਹਾਊਸ ਅਰੈਸਟ ਕਰਨ ਵਾਸਤੇ ਪੁੱਜੀ। ਤਾਂ ਉਦੋਂ ਹੀ ਖਬਰ ਪੁੱਜੀ ਕਿ ਭੈਣ ਜੀ ਹਸਪਤਾਲ ਵਿੱਚ ਦਾਖਲ ਸੀ, ਉਹ ਆਪਣਾ ਆਖਰੀ ਜਿਹੜੇ ਉਹ ਸਵਾਸ ਪੂਰੇ ਕਰ ਲਏ ਆ। ਸੋ ਉਦੋਂ ਉਹ ਗਏ। ਸੋ ਇਸ ਕਰਕੇ
ਕਿਰਤੀ ਕਿਸਾਨ ਦੇ ਫੱਤੂਢੀਂਗੇ ਦੇ ਬਲਾਕ ਪ੍ਰਧਾਨ ਗੁਰਦਿਆਲ ਸਿੰਘ ਜੀ, ਉਹ ਵੀ ਭੈਣ ਜੀ ਨੂੰ ਸ਼ਰਧਾ ਦੇ ਫੁੱਲ, ਗੁਰਦਿਆਲ ਸਿੰਘ ਜੀ।
ਕਿਸਾਨ ਮਜ਼ਦੂਰ ਵੀਰ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਸੂਬੇ ਦੇ ਆਗੂ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੰਨੇ ਮੱਲ ਦੀ ਗੱਲ ਹੋ ਰਹੀ ਆ, ਇਹ ਗੱਲਾਂ ਬਿਲਕੁਲ ਠੀਕ ਆ ਵੀ ਜੋ ਘਰ ਵਾਲੀ ਹੁੰਦੀ ਆ, ਉਹ ਇੱਕ ਸੱਜੀ ਬਾਂਹ ਹੁੰਦੀ ਆ ਤੇ ਇਕੱਠੇ ਚੱਲਣ 'ਚ ਬੜਾ ਉਹਦਾ ਰੋਲ ਹੁੰਦਾ ਵਾ, ਰੋਲ ਅਦਾ ਵੀ ਕਰਦੀ ਆ ਬਹੁਤ, ਕਿਉਂਕਿ ਜੇ ਉਹ ਨਾ ਘਰੋਂ ਤੋਰੇ ਤੇ ਫਿਰ ਤੁਰਨਾ ਵੀ ਔਖਾ ਹੁੰਦਾ ਹੈ। ਗੱਲ ਠੀਕ ਆ ਵੀ ਇਕੱਲੇ ਬੰਦਿਆਂ ਦਾ ਵੀ ਨਹੀਂ ਹੁੰਦਾ ਵੀ ਬੰਦੇ ਹੀ ਕਾਮਯਾਬ ਹੋਈ ਜਾਂਦੇ ਆ, ਉਹਨਾਂ ਦਾ ਵੀ ਬਹੁਤ ਅਦਾ ਹੁੰਦਾ। ਹਰ ਚੀਜ਼ ਉਹਨਾਂ ਤਿਆਰ ਕਰਕੇ, ਲੀੜਾ ਕੱਪੜਾ, ਕੋਈ ਰੋਟੀ ਪਾਣੀ ਐਰਾ ਵਗੈਰਾ ਪੁੱਛਣਾ ਹੁੰਦਾ, ਆਏ ਨੂੰ ਗਏ ਨੂੰ ਤੁਰਨ ਲੱਗਿਆਂ। ਇਹ ਗੱਲ ਬਿਲਕੁਲ ਠੀਕ ਵਾ। ਇਸੇ ਗੱਲ ਦੇ ਨਾਲ ਅਸੀਂ ਬੰਨੇ ਮੱਲ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੁੰਨੇ ਆ, ਉਹਦੇ ਨਾਲ ਹਰ ਘੜੀ ਖੜੇ ਆ। ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਮੀਤ ਪ੍ਰਧਾਨ ਹੋਣ ਤੇ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਨਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਆਂ ਦੇ ਔਰ ਰਿਸ਼ਤੇਦਾਰ ਇੱਥੇ ਇਸ ਦੁੱਖ ਦੀ ਘੜੀ 'ਚ ਪਹੁੰਚੇ ਆ। ਸਾਰੇ ਜਾਣੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀਵਨ ਸਾਥੀ, ਅਸੀਂ ਜਦੋਂ ਦੇ ਕਿਰਤੀ ਕਿਸਾਨ ਯੂਨੀਅਨ ਨਾਲ ਜੁੜੇ ਆ, ਬੜੀ ਦੇਣ ਆ ਸਾਡੇ ਇਲਾਕੇ ਨੂੰ ਤਰਸੇਮ ਸਿੰਘ ਤੇ ਭੁੱਲਰ ਸਾਹਿਬ ਦੀ। ਦਿੱਲੀ ਮੋਰਚਾ ਚੱਲਣ ਲੱਗਿਆ, ਜਿੰਨੀ ਇਹਨਾਂ ਨੇ ਨੱਠ ਭੱਜ ਕੀਤੀ ਉਸ ਟਾਈਮ ਤੇ ਕੋਈ ਨਹੀਂ ਕਰ ਸਕਦਾ। ਅਸੀਂ ਇਸ ਟਾਈਮ ਤੇ ਇਹਨਾਂ ਦੇ ਘਰ ਆ ਕੇ ਕੋਈ ਗੱਲਬਾਤ ਕਰਨੀ ਤੇ ਭੈਣ ਜੀ ਹੋਣਾਂ ਨੇ ਕਦੇ ਮੱਥੇ ਵੱਟ ਨਹੀਂ ਪਾਇਆ। ਇਹਨਾਂ ਭੈਣ ਜੀ ਨੇ ਬੜਾ ਦੁੱਖ ਵੀ ਝੱਲਿਆ ਵਾ, ਬਿਮਾਰ ਵੀ ਰਹੇ ਆ, ਪਰ ਕਦੇ ਮੱਥੇ ਵੱਟ ਨਹੀਂ ਪਾਇਆ ਵੀ ਕਿਸੇ ਨੂੰ ਪਾਣੀ ਨਹੀਂ ਫੜਾਉਣਾ ਜਾਂ ਚਾਹ ਬਣਾ ਕੇ ਨਹੀਂ ਦੇਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸ਼ੋਕ ਸਮਾਗਮ ਵਿੱਚ ਇਕੱਤਰ ਹੋਏ ਬਹੁਤ ਹੀ ਜੁਝਾਰੂ ਵੀਰ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਲੋਕ ਘੋਲਾਂ ਦੇ ਵਿੱਚ ਲੋਕਾਂ ਲਈ ਲੜਦਿਆਂ ਗੁਜ਼ਾਰੀ ਹੈ ਤੇ ਉਸੇ ਲੜੀ ਦੇ ਵਿੱਚ ਤਰਸੇਮ ਸਿੰਘ ਜੀ ਬੰਨੇਮੱਲ, ਲਗਭਗ ਮੈਂ 35-40 ਸਾਲ ਤੋਂ ਉਹਨਾਂ ਨੂੰ ਕਿਰਤੀ ਕਿਸਾਨ ਯੂਨੀਅਨ ਅਤੇ ਹੋਰ ਲੋਕ ਹਿੱਤਾਂ ਲਈ ਸੰਘਰਸ਼ ਕਰਦਿਆਂ ਬੜੇ ਨੇੜੇ ਤੋਂ ਤੱਕਿਆ।
ਅੱਜ ਕੱਲ੍ਹ ਦੇ ਅਜੋਕੇ ਸਮੇਂ ਵਿੱਚ ਪਦਾਰਥਵਾਦੀ ਯੁੱਗ ਹੈ ਤੇ ਬਹੁਤ ਘੱਟ ਵਸੀਲੇ ਹੋਣ ਤੇ ਲੋਕਾਂ ਲਈ ਲੜਨਾ ਤੇ ਖੜਨਾ ਕੋਈ ਸੌਖਾ ਨਹੀਂ ਹੈ।
ਤਰਸੇਮ ਸਿੰਘ ਬੰਨੇਮੱਲ ਦੇ ਦੁੱਖ ਵਿੱਚ ਸ਼ਰੀਕ ਹੋਏ ਭੈਣ ਭਰਾਵੋ, ਇਹੋ ਜਿਹੀ ਘਟਨਾ ਜਿਹੜੀ ਮਾੜੀ ਆ, ਜਦੋਂ ਇਨਸਾਨ ਨਾਲ ਵਾਪਰਦੀ ਆ, ਇੱਕ ਵਾਰੀ ਪੈਰਾਂ ਦੀ ਜ਼ਮੀਨ ਜਿਹੜੀ ਥੱਲੋਂ ਹਿੱਲਦੀ ਆ। ਜਿਸ ਵੇਲੇ ਟੈਲੀਫੋਨ ਮੈਨੂੰ ਗਿਆ ਨਿਰਮਲ ਦਾ, ਮੇਰੀ ਭੈਣ ਜੀ ਸੁਰਿੰਦਰ ਕੌਰ ਆਖਰੀ ਸਾਹ ਲੈ ਗਏ ਆ, ਦੁਨੀਆ 'ਚ ਨਹੀਂ ਰਹੇ। ਤੇ ਉਸ ਵੇਲੇ ਇਹ ਜ਼ੁਲਮ ਸਰਕਾਰ ਜਿਹੜੀ ਆ, ਇਹਨੇ ਤਿੰਨ ਮੁਲਾਜ਼ਮ ਮੇਰੇ ਘਰ ਪੁਲਿਸ ਵਾਲੇ ਵੀ ਬਿਠਾਏ ਹੋਏ ਸੀ। ਉਹਨਾਂ ਨੂੰ ਮੈਂ ਕਿਹਾ ਵੀ ਦੇਖੋ, ਸੰਸਕਾਰ ਤੇ ਜਾਣਾ, ਸੀਨੀਅਰ ਲੀਡਰ ਆ ਸਾਡਾ, ਉਹਨਾਂ ਦੇ ਘਰੋਂ ਭੈਣ ਜੀ ਉਹਨਾਂ ਦੀ ਡੈਥ ਹੋ ਗਈ ਆ। ਕਹਿੰਦੇ ਜੀ 5 ਮਿੰਟ ਰੁਕੋ, ਤੁਹਾਨੂੰ ਦੱਸਦੇ ਹਾਂ। ਜਦੋਂ 5 ਮਿੰਟ ਬੀਤੇ ਤੇ ਕਹਿੰਦੇ ਸੰਸਕਾਰ ਤੇ ਨਹੀਂ ਜਾ ਸਕਦੇ, ਘਰੇ ਨਜ਼ਰਬੰਦ ਰਹਿਣ। ਮੈਂ ਕਿਹਾ ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ, ਕੀ ਨਾਮ ਤੁਹਾਡਾ?
ਰਮਿੰਦਰ ਸਿੰਘ ਪਟਿਆਲਾ, ਮੈਂ ਸੂਬਾ ਪ੍ਰੈਸ ਸਕੱਤਰ ਹਾਂ ਕਿਰਤੀ ਕਿਸਾਨ ਯੂਨੀਅਨ ਦਾ, ਸੰਯੁਕਤ ਕਿਸਾਨ ਮੋਰਚੇ ਦਾ ਕੌਮੀ ਤਾਲਮੇਲ ਕਮੇਟੀ ਦਾ ਮੈਂਬਰ।
ਅੱਜ ਤਰਸੇਮ ਸਿੰਘ ਬੰਨੇਵਾਲਾ ਦੀ ਬਰਸੀ ਦੀ ਤੁਸੀਂ ਬਰਸੀ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਭੈਣ ਜੀ ਸੁਰਿੰਦਰ ਕੌਰ ਤਰਸੇਮ ਸਿੰਘ ਬੰਨੇਮੱਲ ਦੇ ਜੀਵਨ ਸਾਥੀ ਸੀ। ਇੱਕ ਨਾਮੁਰਾਦ ਬਿਮਾਰੀ ਕਾਰਨ ਉਹ ਸਾਡੇ ਤੋਂ ਵਿਛੜ ਗਏ। ਬੰਨੇਮੱਲ ਜੀ ਸਾਡੀ ਜਥੇਬੰਦੀ ਦੇ ਸੂਬੇ ਦੇ ਪ੍ਰਮੁੱਖ ਆਗੂਆਂ ਚੋਂ ਇੱਕ ਨੇ। ਕਪੂਰਥਲਾ ਜ਼ਿਲ੍ਹਾ ਸਾਰਾ ਭੁੱਲਰ ਸਾਹਿਬ ਨਾਲ ਰਲ ਕੇ ਉਹ ਜਥੇਬੰਦ ਕਰਦੇ ਨੇ, ਕਿਸਾਨ ਲਹਿਰ 'ਚ ਆਪਣਾ ਹਿੱਸਾ ਪਾਉਂਦੇ ਨੇ ਔਰ ਭੈਣ ਜੀ ਦਾ ਉਹਨਾਂ ਦੇ ਨਾਲ ਹੀ ਇੱਕ ਬਰਾਬਰ ਦਾ ਯੋਗਦਾਨ ਸੀ। ਪਰਿਵਾਰ ਦੇ ਸਹਿਯੋਗ ਤੋਂ ਬਗੈਰ ਆਗੂ ਤੁਰ ਨਹੀਂ ਪਾਉਂਦਾ। ਤੋ ਤਰਸੇਮ ਹੁਣਾਂ ਦੇ ਕਿਸਾਨ ਲਹਿਰ 'ਚ ਯੋਗਦਾਨ ਜੋ ਵੀ ਪਾ ਰਹੇ ਨੇ ਉਹ, ਉਸ 'ਚ ਭੈਣ ਜੀ ਦੇ ਯੋਗਦਾਨ ਨੂੰ ਅਸੀਂ ਬਿਲਕੁਲ ਵੀ ਘੱਟ ਕਰਕੇ ਨਹੀਂ ਦੇਖਦੇ। ਇੱਕ ਕਿਸਮ ਨਾਲ ਸਾਡਾ ਆਪਣਾ ਜੀ ਗਿਆ ਆ, ਸਾਡੇ ਆਪਣੇ ਪਰਿਵਾਰ ਦਾ ਘਾਟਾ ਆ। ਔਰ ਅੱਜ ਅਸੀਂ ਸਾਰੇ ਸੂਬਾਈ ਟੀਮ, ਪ੍ਰਧਾਨ ਜੀ ਨਿਰਭੈ ਸਿੰਘ ਢੁੱਡੀਕੇ ਸਾਹਿਬ, ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਬਾਕੀ ਸੂਬਾਈ ਟੀਮ ਸਾਰੀ ਤਰਸੇਮ ਸਿੰਘ ਬੰਨੇਮੱਲ ਹੋਣਾਂ ਦੇ ਪਰਿਵਾਰ ਨਾਲ ਉਹਨਾਂ ਦੇ ਗਮ 'ਚ, ਉਹਨਾਂ ਦੇ ਦੁੱਖ 'ਚ ਸ਼ਰੀਕ ਹੋਣ ਆਏ ਸੀ। ਔਰ ਤਾਂ ਜੋ ਦੁੱਖ ਵੰਡਾਉਣ ਨਾਲ ਕਹਿੰਦੇ ਘਟਦਾ ਆ, ਤੋ ਅਸੀਂ ਇਹ ਦੁੱਖ ਵੀ ਵੰਡਾਉਣ ਆਏ ਸੀ ਔਰ ਇੱਕ ਕਿਸਮ ਨਾਲ ਸਾਡਾ ਆਪਣਾ ਪਰਿਵਾਰ ਹੈ, ਇਸ ਲਈ ਅਸੀਂ ਸਾਰੇ ਹੀ ਗਮਗੀਨ ਆ। ਆਸ ਕਰਦੇ ਹਾਂ ਕਿ ਤਰਸੇਮ ਵੀਰ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਰਲ ਕੇ ਅੱਗੇ ਨਿਕਲੇਗਾ ਔਰ ਉਸੇ ਤਰ੍ਹਾਂ ਕਿਸਾਨ ਲਹਿਰ 'ਚ ਆਪਣਾ ਬਣਦਾ ਯੋਗਦਾਨ ਹੋਰ ਵੀ ਸ਼ਿੱਦਤ ਨਾਲ ਆ ਜਿਹੜਾ ਉਹ ਪਾਵੇਗਾ।